Malerkotla ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਇੱਥੇ ਨਹਿਰ ਦੇ ਵਿੱਚ ਕਾਰ ਡਿੱਗਣ ਕਾਰਨ 4 ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, 4 ਮੌਤਾਂ ਹੋਈਆਂ ਨੇ। ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦੇ ਸਨ ਮ੍ਰਿਤਕ। ਮ੍ਰਿਤਕਾਂ ਦੇ ਵਿੱਚ ਪਿਓ ਪੁੱਤ ਵੀ ਸ਼ਾਮਲ ਹੈ। ਤਸਵੀਰਾਂ ਵੇਖ ਪਾ ਰਹੇ ਹੋ ਤੁਸੀਂ, ਇਹ ਲੋਕ ਇਸ ਜਹਾਨ ਨੂੰ ਅਲਵਿਦਾ ਕਹਿ ਚੁੱਕੇ ਨੇ, ਜਿਨ੍ਹਾਂ ਦੀਆਂ ਤਸਵੀਰਾਂ ਇਸ ਵੇਲੇ ਟੀਵੀ ਸਕਰੀਨ ਤੇ। ਨਹਿਰ ਦੇ ਵਿੱਚ ਜਾ ਡਿੱਗੀ ਹੈ ਕਾਰ। ਨਿੱਜੀ ਕੰਪਨੀ 'ਚ ਕੰਮ ਕਰਦੇ ਸੀ, ਕਾਰ 'ਚ ਜਾ ਰਹੇ ਸੀ। ਪਿਓ ਪੁੱਤ ਵੀ ਮ੍ਰਿਤਕਾਂ ਦੇ ਵਿੱਚ ਸ਼ਾਮਲ ਹਨ। ਬੇਹੱਦ ਮੰਦਭਾਗਾ, ਬੇਹੱਦ ਮਾੜਾ ਇਹ ਹਾਦਸਾ। ਇਹ ਤਸਵੀਰਾਂ ਉਹਨਾਂ ਮ੍ਰਿਤਕਾਂ ਦੀਆਂ ਨੇ, ਮਰਨ ਵਾਲਿਆਂ ਦੀਆਂ ਤਸਵੀਰਾਂ ਟੀਵੀ ਸਕਰੀਨਸ ਤੇ। ਮਲੇਰਕੋਟਲਾ ਦੇ ਵਿੱਚ ਵਾਪਰਿਆ ਦਰਦਨਾਕ ਹਾਦਸਾ। ਜੀ ਹਾਂ, ਮਲੇਰਕੋਟਲਾ ਦੇ ਵਿੱਚ ਇੱਕ ਕਾਰ ਨਹਿਰ 'ਚ ਜਾ ਡਿੱਗੀ, 4 ਲੋਕਾਂ ਦੀ ਮੌਤ ਦੀ ਤਸਦੀਕ ਕੀਤੀ ਗਈ ਹੈ। 4 ਲੋਕ ਮਾਰੇ ਗਏ। ਨਿੱਜੀ ਕੰਪਨੀ ਦੇ ਵਿੱਚ ਇਹ ਮ੍ਰਿਤਕ ਕੰਮ ਕਰਿਆ ਕਰਦੇ ਸੀ, ਪਰ ਬੇਹੱਦ ਮਾੜਾ ਹੋਇਆ, ਬੇਹੱਦ ਮੰਦਭਾਗਾ ਹਾਦਸਾ ਵਾਪਰਿਆ। 4 ਲੋਕਾਂ ਦੀ ਮੌਤ ਹੋ ਗਈ ਹੈ ਤੇ ਮ੍ਰਿਤਕਾਂ ਦੇ ਵਿੱਚ ਪਿਓ ਪੁੱਤ ਵੀ ਸ਼ਾਮਲ ਹਨ।
ਕੰਪਨੀ 'ਚ ਸਾਨੂੰ ਸੂਚਨਾ ਨਹੀਂ ਦਿੱਤੀ, ਪਰ ਸੁਬਾਹ ਜਿਵੇਂ ਸਾਨੂੰ ਪਤਾ ਚੱਲਿਆ ਵਰਕਰਾਂ ਤੋਂ ਵੀ ਇਹ ਹਰਿਦੁਆਰ ਗਏ ਨੇ, ਮੋਬਾਈਲ ਸਵਿਚ ਆਫ ਆ ਰਹੇ ਸੀ। ਚਲੋ ਅਸੀਂ ਉਸ ਦਿਨ ਨਹੀਂ ਸੋਚਿਆ ਵੀ ਕੈਸੀ ਤਰ੍ਹਾਂ ਵਜ੍ਹਾ ਨਾਲ ਬੰਦ ਹੋ ਗਏ ਮੋਬਾਈਲ ਇਹਨਾਂ ਦੇ। ਉਸ ਤੋਂ ਅਗਲੇ ਦਿਨ ਅਸੀਂ ਫਿਰ ਥਾਣੇ 'ਚ ਗਏ ਤਾਂ ਉੱਥੇ ਉਹਨਾਂ ਨੇ ਮੋਬਾਈਲ ਇਹਨਾਂ ਦੇ ਟਰੇਸ ਕੀਤੇ ਤਾਂ ਜੋੜੇ ਪੁਲ ਦੀ ਲੋਕੇਸ਼ਨ ਆਪਾਂ ਨੂੰ ਮਿਲੀ ਇਹਨਾਂ ਦੀ। ਤਾਂ ਫਿਰ ਅਸੀਂ ਉਸ SHO ਸਾਹਿਬ ਨੂੰ ਮਿਲੇ ਤਾਂ ਪਤਾ ਚੱਲਿਆ ਵੀ ਲੱਗਿਆ ਵੀ ਇਹ ਗੱਡੀ ਇਹਦੇ ਵਿੱਚ ਹੀ ਡਿੱਗੀ ਹੈ। ਤਕਰੀਬਨ 3-4 ਘੰਟਿਆਂ ਦੀ ਮੁਸ਼ਕਲ ਨਾਲ ਇਹ ਗੱਡੀ ਬਾਹਰ ਕੱਢੀ ਗਈ ਤੇ ਚਾਰਾਂ ਦੀ ਡੈੱਡ ਬੋਡੀ ਸਾਨੂੰ ਮਿਲੀ। ਬਹੁਤ ਦੁਖਦਾਇਕ ਖਬਰ ਹੋਈ ਸਾਨੂੰ ਜਦ ਪਤਾ ਚੱਲਿਆ।
ਕਾਰਨਾਂ ਦਾ ਤਾਂ ਜੀ ਇਹੀ ਹੈ, ਥੋੜ੍ਹਾ ਜਿਹਾ ਜੋ ਆਈਡੀਆ ਮਤਲਬ ਪੁਲਿਸ ਨੇ ਲਗਾਇਆ ਸਾਰਾ, ਜਾਂ ਤਾਂ ਜਦੋਂ ਮਤਲਬ ਗੱਡੀ ਉੱਥੋਂ ਦੀ ਜਾ ਰਹੀ ਸੀ, ਉੱਥੇ ਥੋੜ੍ਹਾ ਜਿਹਾ ਮੋੜ ਪੈਂਦਾ, ਕੂਣੀ ਮੋੜ ਕਹਿੰਦੇ ਨੇ ਉਹਨੂੰ, ਉੱਥੇ ਲਾਈਟਾਂ ਲੂਈਟਾਂ ਜਾਂ ਤਾਂ ਅੱਖਾਂ ਦੇ ਵਿੱਚ ਪਈਆਂ ਨੇ, ਗੱਡੀ ਬਸ ਸਿੱਧੀ ਹੋਈ ਹੋ ਗਈ। ਜੋ ਉੱਥੇ ਦਾ ਸਾਰਾ ਅਸੀਂ ਮਾਹੌਲ ਦੇਖਿਆ ਜਾਂ ਪੁਲਿਸ ਨੇ ਸਾਨੂੰ ਦੱਸਿਆ, ਉਹਦੇ ਹਿਸਾਬ ਨਾਲ ਤਾਂ ਇਹੀ ਚੀਜ਼ ਲੱਗ ਰਹੀ ਹੈ। ਬਾਕੀ ਤਫਤੀਸ਼ ਕਰਕੇ ਸਾਰਾ ਕੁਝ ਸਾਹਮਣੇ ਆਊਗਾ ਜੀ।
ਤਾਂ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦੇ ਸਨ ਮ੍ਰਿਤਕ। ਬੇਹੱਦ ਮੰਦਭਾਗਾ ਹਾਦਸਾ, 4 ਲੋਕ ਮਾਰੇ ਜਾ ਚੁੱਕੇ ਨੇ। ਨਹਿਰ ਦੇ ਵਿੱਚ ਜਾ ਡਿੱਗੀ ਹੈ ਕਾਰ। ਜੀ ਹਾਂ, ਨਹਿਰ ਦੇ ਵਿੱਚ ਕਾਰ ਡਿੱਗਣ ਕਾਰਨ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਵੱਡੀ ਗੱਲ ਹੈ ਕਿ ਇਹਨਾਂ ਚਾਰਾਂ ਦੇ ਵਿੱਚ ਇੱਕ ਪਿਓ ਪੁੱਤ ਵੀ, ਜੀ ਹਾਂ, ਦੋ ਪਿਓ ਪੁੱਤ ਜਿਹੜੇ ਕਿ ਮਾਰੇ ਜਾ ਚੁੱਕੇ ਨੇ। ਬੇਹੱਦ ਮੰਦਭਾਗਾ ਹਾਦਸਾ, ਬੜਾ ਹੀ ਮਾੜਾ ਹੋਇਆ। ਐਕਸੀਡੈਂਟ ਅਕਸਰ ਕਈ ਵਾਰ ਕਈ ਹਾਦਸਿਆਂ ਦਾ ਅਜਿਹਾ ਸਬਬ ਬਣਦਾ ਹੈ ਕਿ ਪੂਰਾ ਦਾ ਪੂਰਾ ਘਰ ਤਬਾਹ ਹੋ ਜਾਂਦਾ। ਇੱਥੇ ਵੀ ਹਾਦਸੇ ਦੇ ਵਿੱਚ ਪਿਓ ਪੁੱਤ ਦੋਨੋਂ ਹੀ ਮਾਰੇ ਗਏ।